ਡਾਕਟਰ ਗੁਰਬਖਸ਼ ਸਿੰਘ ਭੰਡਾਲ ਦੀ ਰਚਨਾ ਕਰੈਬੀਅਨ ਟਾਪੂਆਂ ਦੀ ਸੈਰ। ਗੋਰਿਆਂ ਦੀ ਬਸਤੀ ਕੇਮਨ ਟਾਪੂ। ਸਾਡਾ ਅਗਲਾ ਪੜਾਅ ਸੀ ਕੇਮਨ ਆਈਲੈਂਡਸ, ਗੋਰਿਆਂ ਦੀ ਬਸਤੀ, ਇੰਗਲੈਂਡ ਦੇ ਬਾਦਸ਼ਾਹ ਦੀ ਸਲਤਨਤ। ਇੰਗਲੈਂਡ ਵੱਲੋਂ ਨਿਯੁਕਤ ਕੀਤਾ ਗਵਰਨਰ ਇਹਨਾਂ ਟਾਪੂਆਂ ਦਾ ਕਰਤਾ ਧਰਤਾ। ਕੇਮਨ ਆਈਲੈਂਡਸ ਤਿੰਨ ਟਾਪੂਆਂ ਦਾ ਸੰਗ੍ਰਹਿ ਹੈ: Grand Cayman Island, Little Cayman Island ਤੇ Black Cayman Island. Grand Cayman Island ਬਾਈ ਮੀਲ ਲੰਬਾ ਤੇ ਅੱਠ ਮੀਲ ਚੌੜਾ ਹੈ, ਜਿਸ ਦੀ ਆਬਾਦੀ ਨੱਬੇ ਹਜ਼ਾਰ ਹੈ। ਲਿਟਲ ਕੇਮਨ ਆਈਲੈਂਡ ਦਸ ਮੀਲ ਲੰਬਾ ਤੇ ਦੋ ਮੀਲ ਚੌੜਾ ਹੈ, ਜਿਸ ਦੀ ਆਬਾਦੀ ਸਿਰਫ ਤਿੰਨ ਹਜ਼ਾਰ ਹੈ, ਜਦਕਿ ਬਲੈਕ ਆਈਲੈਂਡ ਬਾਰਾਂ ਮੀਲ ਲੰਬਾ ਤੇ ਇੱਕ ਮੀਲ ਚੌੜਾ ਹੈ ਤੇ ਇਸ ਦੀ ਆਬਾਦੀ ਸਿਰਫ ਦੋ ਸੌ ਹੈ। ਲੋਕਾਂ ਵੱਲੋਂ ਉੱਨੀ ਨੁਮਾਇੰਦੇ ਚੁਣੇ ਜਾਂਦੇ ਹਨ, ਜਦਕਿ ਇੰਗਲੈਂਡ ਦੇ ਬਾਦਸ਼ਾਹ ਵੱਲੋਂ ਛੇ ਪ੍ਰਤੀਨਿਧ ਨਾਮਜ਼ਦ ਕੀਤੇ ਜਾਂਦੇ ਹਨ। ਇਹ ਪੱਚੀ ਪ੍ਰਤੀਨਿਧ ਹੀ ਕੇਮਨ ਟਾਪੂਆਂ ਦੀ ਸਰਕਾਰ ਚਲਾਉਂਦੇ ਹਨ, ਜਦਕਿ ਹਰ ਕੰਮ ਦੀ ਸਹਿਮਤੀ ਇੰਗਲੈਂਡ ਵੱਲੋਂ ਹੀ ਦਿੱਤੀ ਜਾਂਦੀ ਹੈ। ਕੇਮਨ ਟਾਪੂਆਂ ਦੀ ਰਾਜਧਾਨੀ ਗ੍ਰੈਂਡ ਕੇਮਨ ਆਈਲੈਂਡ ਵਿਖੇ ਹੈ, ਜਿੱਥੇ ਸਮੁੰਦਰ ਵਿੱਚ ਹੀ ਸਾਡਾ ਜਹਾਜ਼ ਰੁਕਿਆ ਸੀ। ਕਿਸ਼ਤੀਆਂ ਰਾਹੀਂ ਸੈਲਾਨੀਆਂ ਨੂੰ ਕੰਢੇ ਤੇ ਲਿਜਾਇਆ ਗਿਆ। ਫਿਰ ਟੈਕਸੀ ਰਾਹੀਂ ਸੈਲਾਨੀ ਸੱਤ ਮੀਲ ਲੰਬੀ ਬੀਚ ਤੇ ਜਾਂਦੇ ਹਨ। ਇਸ ਦੇ ਪਾਣੀਆਂ ਤੇ ਸਮੁੰਦਰੀ ਲਹਿਰਾਂ ਵਿੱਚ ਭਿੱਜਦੇ ਤੇ ਆਨੰਦਿਤ ਹੁੰਦੇ ਹਨ। ਸਾਫ਼ ਪਾਣੀ ਵਿੱਚ ਅਟਖੇਲੀਆਂ ਕਰਦੇ ਕੁਦਰਤ ਦੀ ਖੂਬਸੂਰਤੀ ਨੂੰ ਮਾਣਦੇ ਹਨ। ਬੀਚ ਕੱਕੀ ਰੇਤ ਵਾਲੀ ਸਾਫ਼ ਸੁਥਰੀ ਹੈ, ਕਿਧਰੇ ਵੀ ਗੰਦਗੀ ਦਾ ਨਾਮੋ ਨਿਸ਼ਾਨ ਨਹੀਂ। ਨੀਲੇ ਪਾਣੀਆਂ ਵਿੱਚ ਤੈਰਦਿਆਂ ਤੇ ਸਮੁੰਦਰੀ ਲਹਿਰਾਂ ਦੀ ਸ਼ੋਅ ਮਾਣਦਿਆਂ ਬੰਦਾ ਇੱਕ ਸੁਖਨ ਅਤੇ ਸਕੂਨ ਵਿੱਚ ਭਿੱਜ ਜਾਂਦਾ ਹੈ। ਉਸ ਦੀ ਰੂਹ ਪਾਣੀਆਂ ਵਾਂਗ ਨਿਰਮਲ ਹੋਣਾ ਲੋਚਦੀ ਹੈ। ਦਰਅਸਲ ਸਮੁੰਦਰ ਦੇ ਪਾਣੀ ਵਿੱਚ ਬੰਦਾ ਕੁਦਰਤ ਦੇ ਸਭ ਤੋਂ ਨੇੜੇ ਹੁੰਦਾ ਹੈ। ਇਸ ਦੇ ਬਲਿਹਾਰੇ ਜਾਂਦਾ ਕਿ ਕੁਦਰਤ ਦੀ ਕਿਹੀ ਇਨਾਇਤ ਹੈ ਕਿ ਉਸਨੇ ਬੰਦੇ ਦੀ ਝੋਲੀ ਵਿੱਚ ਸਮੁੰਦਰ, ਧਰਤੀ, ਪਹਾੜ, ਮਾਰੂਥਲ, ਮੈਦਾਨੀ ਖਿੱਤੇ, ਰੇਗਿਸਤਾਨ, ਜੰਗਲ ਵਰਗੀਆਂ ਨਿਆਮਤਾਂ ਨਾਲ ਉਸ ਨੂੰ ਮਾਲੋਮਾਲ ਕੀਤਾ ਹੈ। ਪਰ ਮਨੁੱਖ ਕਿੰਨਾ ਨਾ ਸ਼ੁਕਰ ਹੈ ਕਿ ਉਹ ਇਹਨਾਂ ਰਹਿਮਤਾਂ ਦੀ ਬੇਹੁਰਮਤੀ ਕਰਨ ਲਈ ਹਰ ਕਦਮ ਤਾਕ ਵਿੱਚ ਰਹਿੰਦਾ ਹੈ। ਅਸੀਂ ਸਮੁੰਦਰ ਅਤੇ ਇਸ ਦੇ ਤੱਟਾਂ ਨੂੰ ਪਲੀਤ ਕੀਤਾ। ਪਹਾੜਾਂ ਦੇ ਤਣ ਦੀ ਹਰਿਆਵਲੀ ਚਾਦਰ, ਜੰਗਲਾਂ ਨੂੰ ਖਤਮ ਕਰਨ ਲਈ ਰੁੱਖਾਂ ਨੂੰ ਵੱਢਣ ਜਾਂ ਅੱਗ ਲਾ ਕੇ ਸਾੜਨ ਵਿੱਚ ਕੋਈ ਕਸਰ ਨਹੀਂ ਛੱਡਦੇ। ਧਰਤੀ ਨੂੰ ਮਾਰੂਥਲ ਬਣਾਉਣ ਲਈ ਹਮੇਸ਼ਾ ਉਤਸੁਕ ਰਹਿੰਦੇ ਹਾਂ। ਜੰਗਲੀ ਜੀਵਾਂ ਦੀਆਂ ਕਈ ਨਸਲਾਂ ਤਾਂ ਅਸੀਂ ਖਾ ਕੇ ਮੁਕਾ ਦਿੱਤੀਆਂ, ਪਰ ਬੰਦੇ ਦਾ ਢਿੱਡ ਨਹੀਂ ਭਰਿਆ। ਇਸ ਦੀ ਆਪਣੀ ਕਰੰਸੀ ਕੇਮਨ ਡਾਲਰ ਹੈ, ਜਿਹੜਾ ਅਮਰੀਕੀ ਡਾਲਰ ਤੋਂ ਵੱਡਾ ਹੈ ਤੇ ਇੱਕ ਅਮਰੀਕੀ ਡਾਲਰ ਦੇ ਸਿਰਫ ਸਤਾਸੀ ਸੈਂਟ ਬਣਦੇ ਹਨ। ਗ੍ਰੈਂਡ ਕੇਮਨ ਆਈਲੈਂਡ ਵਿੱਚ ਬੀਚ ਦੇ ਨਾਲ-ਨਾਲ ਮਹਿੰਗੇ ਹੋਟਲ ਤੇ ਅਮੀਰਾਂ ਦੇ ਘਰ ਹਨ। ਬੀਚ ਦੇ ਕੋਲ ਬਣੇ ਘਰਾਂ ਦੀ ਕੀਮਤ ਅੰਦਾਜ਼ਨ ਚਾਲੀ ਤੋਂ ਪੰਜਾਹ ਮਿਲੀਅਨ ਹੈ। ਮੂਲ ਨਿਵਾਸੀਆਂ ਦੀ ਆਰਥਿਕ ਹਾਲਤ ਤਾਂ ਬਹੁਤ ਚੰਗੀ ਨਹੀਂ। ਉਹਨਾਂ ਦੀ ਮਾਨਸਿਕਤਾ ਵਿੱਚ ਖੁਦਗਰਜ਼ੀ ਤੇ ਲਾਲਚ ਦੇਖਣ ਨੂੰ ਮਿਲਿਆ। ਇੱਥੇ ਬੀਚ ਤੇ ਬਹਿਣ ਲਈ ਕੁਰਸੀਆਂ ਜਾਂ ਛਤਰੀ ਕਿਰਾਏ ਤੇ ਹੀ ਮਿਲ ਜਾਂਦੀਆਂ ਹਨ, ਪਰ ਸ਼ਾਤਰ ਲੋਕ ਪੈਸੇ ਲੈ ਕੇ ਕਿਸੇ ਹੋਰ ਦੀਆਂ ਕੁਰਸੀਆਂ ਚੁਕਾ ਕੇ ਪੈਸੇ ਬਟੋਰ ਲੈਂਦੇ ਹਨ ਤੇ ਰਫੂ ਚੱਕਰ ਹੋ ਜਾਂਦੇ ਹਨ। ਕਈ ਲੋਕ ਅਜਿਹੇ ਠੱਗ ਵਿਅਕਤੀਆਂ ਦਾ ਸ਼ਿਕਾਰ ਹੋ ਜਾਂਦੇ ਹਨ ਅਜਿਹਾ ਹੀ ਸਾਡੇ ਨਾਲ ਹੋਇਆ ਕਿ ਇੱਕ ਵਿਅਕਤੀ ਨੇ ਚਲਾਕੀ ਨਾਲ ਪੈਸੇ ਲੈ ਕੇ ਕਿਸੇ ਹੋਰ ਦੀਆਂ ਦੋ ਕੁਰਸੀਆਂ ਦੇ ਦਿੱਤੀਆਂ ਤੇ ਆਪ ਤਿੱਤਰ ਹੋ ਗਿਆ। ਜਦ ਅਸਲੀ ਮਾਲਕ ਨੂੰ ਪਤਾ ਲੱਗਿਆ ਤਾਂ ਉਹ ਲੜਨ ਲੱਗਾ ਕਿ ਮੈਨੂੰ ਪੈਸੇ ਦਿਓ। ਬੋਲ ਬੁਲਾਰਾ ਸੁਣ ਕੇ ਪੁਲਿਸ ਵੀ ਆ ਗਈ। ਪੁਲਿਸ ਅਫਸਰ ਦਾ ਕਹਿਣਾ ਸੀ ਕਿ ਇਹ ਲੋਕ ਅਜਿਹੀ ਬੇਈਮਾਨੀ ਕਰ ਜਾਂਦੇ ਹਨ। ਅਸੀਂ ਕੋਸ਼ਿਸ਼ ਤਾਂ ਬਹੁਤ ਕਰਦੇ ਹਾਂ, ਪਰ ਠੱਗ ਲੋਕ ਬਾਜ਼ ਨਹੀਂ ਆਉਂਦੇ। ਨਿੱਕੀ ਜਿਹੀ ਬਦਮਗਜ਼ੀ ਤੁਹਾਡੇ ਸੈਰ ਸਪਾਟੇ ਦਾ ਮਜ਼ਾ ਤਾਂ ਕਿਰਕਰਾ ਕਰ ਹੀ ਜਾਂਦੀ ਹੈ। ਕੇਮਨ ਟਾਪੂ ਸੈਰ ਸਪਾਟੇ ਦਾ ਕੇਂਦਰ ਹਨ। ਅਮੀਰ ਲੋਕਾਂ ਦੇ ਰਿਟਾਇਰਮੈਂਟ ਤੋਂ ਬਾਅਦ ਰਹਿਣ ਲਈ ਵਧੀਆ ਥਾਂ ਹੈ। ਇੱਥੋਂ ਦੀ ਅਸਲੀ ਤਾਕਤ ਤਾਂ ਹਾਲੇ ਵੀ ਗੋਰਿਆਂ ਦੇ ਹੱਥ ਹੈ। ਗਵਰਨਰ ਚਾਰ ਸਾਲ ਲਈ ਨਿਯੁਕਤ ਕੀਤਾ ਜਾਂਦਾ ਹੈ ਤੇ ਹੁਣ ਪਹਿਲੀ ਵਾਰ ਇਸ ਦੀ ਗਵਰਨਰ ਇੱਕ ਔਰਤ ਹੈ। ਜਦ ਸਾਨੂੰ ਗਾਈਡ ਨੇ ਗਵਰਨਰ ਹਾਊਸ ਦਿਖਾਇਆ ਤਾਂ ਕਮਾਲ ਦੀ ਗੱਲ ਇਹ ਸੀ ਕਿ ਗਵਰਨਰ ਹਾਊਸ ਦੇ ਬਾਹਰ ਕੋਈ ਵੀ ਪੁਲਿਸ ਕਰਮੀ ਤਾਇਨਾਤ ਨਹੀਂ ਸੀ। ਕੋਈ ਵੀ ਗਵਰਨਰ ਨੂੰ ਮਿਲ ਸਕਦਾ ਹੈ। ਪਹਿਲਾਂ ਪਹਿਲਾਂ ਲੱਭੀਆਂ ਜ਼ਿਆਦਾਤਰ ਨਵੀਆਂ ਆਬਾਦੀਆਂ ਤੇ ਗੋਰਿਆਂ, ਫਰਾਂਸੀਸੀਆਂ ਜਾਂ ਸਪੈਨਿਸ਼ ਲੋਕਾਂ ਨੇ ਕਬਜ਼ੇ ਕਰਕੇ ਇਹਨਾਂ ਨੂੰ ਆਪਣੀਆਂ ਕਲੋਨੀਆਂ ਬਣਾਈਆਂ ਸਨ, ਜਿਸ ਦਾ ਰਹਿੰਦ ਖੂੰਹਦ ਹੁਣ ਕੁਝ ਕੁ ਕਲੋਨੀਆਂ ਹੀ ਰਹਿ ਗਈਆਂ ਨੇ। ਕੁਝ ਕੁ ਦੇਸ਼ ਸਿਰਫ ਨਾਂ ਮਾਤਰ ਹੀ ਇੰਗਲੈਂਡ ਦੀ ਸਲਤਨਤ ਹਨ, ਜਿਵੇਂ ਆਸਟ੍ਰੇਲੀਆ, ਨਿਊਜ਼ੀਲੈਂਡ, ਕੈਨੇਡਾ ਆਦਿ ਕੁਝ ਦੇਸ਼ ਹੀ ਇੰਗਲੈਂਡ ਦੇ ਪ੍ਰਭਾਵ ਹੇਠ ਹਨ। ਧੰਨਵਾਦ।